ਕਹਾਣੀ -vidhmata। ਇੱਕ ਵਾਰ ਇੱਕ ਮੁੰਡਾ ਪਿੰਡ-ਪਿੰਡ, ਗਲੀਆਂ 'ਚ ਤੁਰਿਆ ਫਿਰੇ ਤੇ ਹੋਕਾ ਦਿੰਦਾ ਫਿਰੇ, "ਅਣਜੰਮੇ ਕਰੇ ਮੈਂ ਚੜ੍ਹਿਆ, ਉੱਤੇ ਕਰੇ ਦੀ ਮਾਈ, ਆਪਣੇ ਬਾਪ ਨੂੰ ਢੂੰਡਦਾ, ਜੋ ਮਾਂ ਮੇਰੀ ਦਾ ਭਾਈ।" ਉਸ ਦੀ ਇਸ ਬੁਝਾਰਤ ਦੀ ਕਿਸੇ ਨੂੰ ਸਮਝ ਨਾ ਆਉਂਦੀ। ਉਹ ਸ਼ਹਿਰ-ਸ਼ਹਿਰ, ਗਲੀ-ਗਲੀ ਹੋਕਾ ਦਿੰਦਾ ਤੁਰਿਆ ਫਿਰੇ, ਕਿਉਂਕਿ ਉਹਨੂੰ ਹੀ ਪਤਾ ਸੀ ਕਿ ਇਹ ਬੁਝਾਰਤ ਜਾਂ ਉਹਨੂੰ ਆਉਂਦੀ ਹੈ ਤੇ ਜਾਂ ਉਸ ਦੇ ਪਿਓ ਨੂੰ ਆਉਂਦੀ ਹੈ। ਹੋਰ ਦੁਨੀਆਂ ਵਿੱਚ ਇਸ ਬੁਝਾਰਤ ਦੀ ਕਹਾਣੀ ਨੂੰ ਕੋਈ ਨਹੀਂ ਸੀ ਜਾਣਦਾ। ਉਸ ਮੁੰਡੇ ਦਾ ਪਿਓ ਇੱਕ ਰਾਜਕੁਮਾਰ ਸੀ ਤੇ ਇੱਕ ਵਾਰ ਉਹ ਘੋੜੇ 'ਤੇ ਚੜ੍ਹ ਕੇ ਬਾਹਰ ਸੈਰ ਕਰਨ ਤੇ ਸ਼ਿਕਾਰ ਆਦਿ ਕਰਨ ਜਾ ਰਿਹਾ ਸੀ। ਜਦੋਂ ਉਹ ਬਾਹਰ ਤੁਰਿਆ ਜਾਂਦਾ ਤਾਂ ਕੀ ਵੇਖਦਾ ਏ ਕਿ ਰਸਤੇ ਵਿੱਚ ਇੱਕ ਬੁੱਢੀ ਮਾਈ ਬੈਠੀ ਹੋਈ ਹੈ, ਜੋ ਜੂੜੀਆਂ ਕਰ-ਕਰ ਕੇ ਸੁੱਟੀ ਜਾਂਦੀ ਹੈ। ਉਸ ਰਾਜਕੁਮਾਰ ਨੇ ਬੁੱਢੀ ਨੂੰ ਪੁੱਛਿਆ, "ਏ ਬੁੱਢੀਏ, ਇਹ ਕੀ ਕਰੀ ਜਾਂਦੀ ਐਂ?" ਉਸ ਬੁੱਢੀ ਨੇ ਮੁੰਡੇ ਨੂੰ ਜਵਾਬ ਦਿੱਤਾ, "ਭਈ ਤੂੰ ਤੁਰਿਆ ਜਾ ਤੇ ਆਪਣਾ ਕੰਮ ਕਰ, ਤੂੰ ਕੀ ਲੈਣਾ ਪੁੱਛ ਕੇ?" ਉਹ ਜੀ ਉਹਦੇ ਖਹਿੜੇ ਪੈ ਗਿਆ, ਅਖੇ ਮੈਂ ਤੇ ਪੁੱਛ ਕੇ ਈ ਜਾਣਾ। ਉਹ ਹੈ ਵੀ ਸੀ ਉੱਥੋਂ ਦਾ ਰਾਜਕੁਮਾਰ। ਉਹਨੇ ਸੋਚਿਆ, ਭਈ ਰਾਜ ਹੋਵੇ ਸਾਡਾ ਤੇ ਇਹ ਬੁੱਢੜੀ ਮੇਰੇ ਆਖੇ ਈ ਨਹੀਂ ਲੱਗਦੀ, ਇਹ ਕਿਵੇਂ ਹੋ ਸਕਦਾ? ਉਹ ਸੀ vidhmata। ਤੇ ਉਹਨੇ ਮੁੰਡੇ ਨੂੰ ਬੜਾ ਸਮਝਾਇਆ, ਭਈ ਤੂੰ ਨਾ ਪੁੱਛ, ਪਰ ਮੁੰਡਾ ਜ਼ਿੱਦੇ ਪੈ ਗਿਆ ਤੇ ਅਖ਼ੀਰ 'ਚ ਬੁੱਢੀ ਕਹਿਣ ਲੱਗੀ, ਭਈ ਮੈਂ ਲੋਕਾਂ ਦਾ ਸੰਜੋਗ ਲਿਖਦੀ ਹਾਂ ਤੇ ਜਿਹੜੀਆਂ-ਜਿਹੜੀਆਂ ਮੈਂ ਜੂੜੀਆਂ ਬਣਾਉਂਦੀ ਹਾਂ, ਉਹਨਾਂ ਦੀਆਂ ਹੀ ਜੋੜੀਆਂ ਬਣਨਗੀਆਂ ਤੇ ਇਹਨਾਂ ਦੇ ਆਪਸ ਵਿੱਚ ਵਿਆਹ ਹੋਣਗੇ। ਮੁੰਡਾ ਕਹਿਣ ਲੱਗਾ, ਵੇਖ ਖਾਂ ਬੁੱਢੀ ਦਾ ਦਿਮਾਗ਼ ਫਿਰਿਆ, ਇਹ ਕਿਵੇਂ ਲੋਕਾਂ ਦੇ ਸੰਜੋਗ ਲਿਖ ਸਕਦੀ ਹੈ? ਉਹਨੇ ਬੁੱਢੀ ਨੂੰ ਕਿਹਾ, ਜੋ ਤੇਰੇ 'ਚ ਐਨੀ ਕਰਾਮਾਤ ਏ ਤਾਂ ਮੇਰਾ ਦੱਸ ਖਾਂ ਸੰਜੋਗ। ਬੁੱਢੀ ਨੇ ਦੋ ਜੂੜੀਆਂ ਕੀਤੀਆਂ ਤੇ ਪਰ੍ਹਾਂ ਸੁੱਟ ਦਿੱਤੀਆਂ ਤੇ ਕਿਹਾ, ਜਾ ਲਿਖ ਦਿੱਤਾ ਈ। ਰਾਜਕੁਮਾਰ ਨੇ ਪੁੱਛਿਆ, ਕੀ ਲਿਖਿਆ ਈ? ਬੁੱਢੀ ਨੇ ਕਿਹਾ, ਭਈ ਤੂੰ ਆਪਣੀ ਭੈਣ ਨਾਲ ਸ਼ਾਦੀ ਕਰਵਾਵੇਂਗਾ ਤੇ ਇਹਦੇ ਪੇਟੋਂ ਤੇਰਾ ਮੁੰਡਾ ਹੋਊਗਾ। ਉਹ ਰਾਜਕੁਮਾਰ ਬੜਾ ਹੰਕਾਰਿਆ ਸੀ। ਉਸ ਨੇ ਕਿਹਾ, ਤੇਰੇ ਵਰਗੀਆਂ ਬੁੱਢੀਆਂ ਦੇ ਆਖੇ ਜੇ ਇੰਜ ਹੋਣ ਲੱਗੇ ਤਾਂ ਦੁਨੀਆਂ ਪੁੱਠੀ ਹੋ ਜਾਵੇ। ਰਾਜਕੁਮਾਰ ਨੇ ਸਾਰੀ ਗੱਲ ਆਣ ਕੇ ਆਪਣੇ ਘਰ ਦੱਸੀ ਤਾਂ ਰਾਜੇ ਨੂੰ ਪਤਾ ਲੱਗ ਗਿਆ ਕਿ ਉਹ vidhmata ਹੋਣੀ ਏ। ਉਸ ਨੂੰ ਬੜਾ ਫ਼ਿਕਰ ਹੋਇਆ ਤੇ ਉਹ ਘੋੜੇ 'ਤੇ ਚੜ੍ਹ ਕੇ ਉਹਨੂੰ ਲੱਭਣ ਤੁਰ ਪਿਆ, ਪਰ vidhmata ਉੱਥੇ ਕਿਤੇ ਵੀ ਨਹੀਂ ਸੀ। ਉਹ ਨਿਰਾਸ਼ ਹੋਇਆ ਘੁੰਮ-ਘੁੰਮ ਕੇ ਵਾਪਸ ਮਹਿਲਾਂ 'ਚ ਆ ਗਿਆ। ਉਹਨੇ ਆਪਣੇ ਮੁੰਡੇ ਨੂੰ ਕਿਹਾ ਕਿ ਤੂੰ ਬੜਾ ਮਾੜਾ ਕੰਮ ਕੀਤਾ ਈ, ਹੁਣ ਜੋ vidhmata ਨੇ ਹੋਣੀ ਲਿਖ ਦਿੱਤੀ ਹੈ, ਉਹ ਤਾਂ ਹੋ ਕੇ ਹੀ ਰਹਿਣੀ ਹੈ। ਹੁਣ ਰਾਜਕੁਮਾਰ ਨੂੰ ਵੀ ਚਿੰਤਾ ਹੋਣ ਲੱਗੀ। ਉਹਨੇ ਆਪਣਾ ਘੋੜਾ ਲਿਆ ਕੇ ਮੁਲਕ ਵਿੱਚੋਂ ਨਿਕਲ ਗਿਆ, ਭਈ ਮੈਂ ਆਪਣੇ ਮੁਲਕ ਵਿੱਚ ਨਹੀਂ ਰਹਾਂਗਾ ਤੇ vidhmata ਦੀ ਲਿਖੀ ਹੋਣੀ ਕਿਵੇਂ ਪੂਰੀ ਹੋਵੇਗੀ।
ਹੁਣ ਮੁੰਡਾ ਕਈ ਸਾਲ ਬਾਹਰਲੇ ਮੁਲਕਾਂ ਵਿੱਚ ਘੁੰਮਦਾ-ਘੁਮਾਉਂਦਾ ਰਿਹਾ। ਉਹ ਆਪਣੇ ਮਾਂ-ਬਾਪ ਨੂੰ ਵੀ ਭੁੱਲ-ਭੁਲਾ ਗਿਆ ਤੇ ਉਸ ਨੂੰ ਇਹ ਵੀ ਪਤਾ ਨਾ ਰਿਹਾ ਕਿ ਉਹ ਕਿੱਥੋਂ ਜਾਂ ਕਿੱਧਰੋਂ ਆਇਆ ਹੈ। ਪਰ ਉਹ ਇੱਕ ਸ਼ਹਿਰ ਵਿੱਚ ਗਿਆ ਤੇ ਉੱਥੇ ਉਹਨੇ ਇੱਕ ਕੁੜੀ ਨਾਲ ਸ਼ਾਦੀ ਕਰ ਲਈ ਅਤੇ ਚੰਗੀ ਤਰ੍ਹਾਂ ਵਸਣ-ਰਸਣ ਲੱਗ ਪਏ। ਸਾਲ ਬਾਅਦ ਉਹਨਾਂ ਦੇ ਘਰ ਮੁੰਡਾ ਹੋਇਆ ਤਾਂ ਇੱਕ ਦਿਨ ਅਚਾਨਕ ਜਦੋਂ ਰਾਜਕੁਮਾਰ ਬਾਹਰ ਸੈਰ ਕਰਨ ਗਿਆ ਤਾਂ ਉਹ ਬੁੱਢੀ ਫੇਰ ਰਾਹ ਵਿੱਚ ਬੈਠੀ ਹੋਈ ਸੀ ਤੇ ਉਸੇ ਤਰ੍ਹਾਂ ਜੂੜੀਆਂ ਕਰ-ਕਰ ਕੇ ਸੁੱਟੀ ਜਾਂਦੀ ਸੀ। ਰਾਜਕੁਮਾਰ ਨੇ ਫੇਰ ਉਸ ਬੁੱਢੀ ਨੂੰ ਕਿਹਾ, "ਬੁੱਢੜੀਏ, ਇਹ ਕੀ ਕਰੀ ਜਾਂਦੀ ਏਂ?" ਬੁੱਢੀ ਫਿਰ ਜਵਾਬ ਦਿੱਤਾ, "ਭਈ ਮੈਂ ਲੋਕਾਂ ਦੇ ਸੰਜੋਗ ਲਿਖਦੀ ਆਂ।" ਰਾਜਕੁਮਾਰ ਹੱਸਣ ਲੱਗ ਪਿਆ ਤੇ ਕਹਿਣ ਲੱਗਾ, "ਕਦੀ ਤੂੰ ਮੇਰਾ ਵੀ ਸੰਜੋਗ ਲਿਖਿਆ ਸੀ ਤੇ ਮੈਂ ਉਦੋਂ ਦਾ ਵਾਪਸ ਕਦੀ ਆਪਣੇ ਵਤਨ ਨੂੰ ਹੀ ਨਹੀਂ ਗਿਆ ਤੇ ਤੇਰਾ ਲਿਖਿਆ ਹੋਇਆ ਕਦੀ ਪੂਰਾ ਨਹੀਂ ਹੋਣ ਲੱਗਾ।" ਬੁੱਢੀ ਨੇ ਕਿਹਾ, "ਤੂੰ ਕਿੱਥੇ ਤੁਰਿਆ ਫਿਰਦਾ ਏਂ? ਜਾ, ਜਾ ਕੇ ਘਰੋਂ ਪੁੱਛ ਕਿਹਨੂੰ ਵਸਾਈ ਬੈਠਾ ਏਂ?" ਰਾਜਕੁਮਾਰ ਨੂੰ ਬੜੀ ਚਿੰਤਾ ਹੋਈ ਤੇ ਉਹ ਉਨ੍ਹੀਂ ਪੈਰੀਂ ਘਰ ਨੂੰ ਵਾਪਸ ਮੁੜ ਆਇਆ। ਘਰ ਆ ਕੇ ਉਹਨੇ ਆਪਣੀ ਘਰਵਾਲੀ ਦੇ ਅੱਗੇ-ਪਿੱਛੇ ਦਾ ਪਤਾ ਕੀਤਾ ਤਾਂ ਜਿਵੇਂ ਉਸ ਨੇ ਦੱਸਿਆ ਭਈ ਕਿਵੇਂ ਉਹਦਾ ਬਾਪ ਮਰ ਗਿਆ ਸੀ ਤੇ ਸਾਰੀ ਰਾਜਧਾਨੀ ਤਬਾਹ ਹੋ ਗਈ ਸੀ ਤੇ ਕਿਵੇਂ ਉਹ ਰੁਲਦੀ-ਰਲਾਉਂਦੀ ਇਸ ਦੇਸ ਆ ਗਈ ਸੀ, ਕਿਉਂਕਿ ਉਸ ਨੂੰ ਪਤਾ ਲੱਗਾ ਸੀ ਕਿ ਉਹਦਾ ਭਰਾ ਵੀ ਇੱਧਰ ਨੂੰ ਚਲਾ ਗਿਆ ਸੀ। ਸੁਣਦਿਆਂ ਸਾਰ ਹੀ ਮੁੰਡਾ ਪਾਣੀਓਂ ਪਾਣੀ ਹੋ ਗਿਆ ਤੇ ਉਸੇ ਵੇਲੇ ਘੋੜਾ ਲੈ ਘਰੋਂ ਦੌੜ ਪਿਆ। ਜਦ ਉਹਦਾ ਮੁੰਡਾ ਕੁਝ ਵੱਡਾ ਹੋਇਆ ਤਾਂ ਬਾਹਰ ਇੰਜਾਣਿਆਂ ਨਾਲ ਖੇਡਣ ਲੱਗ ਖੇਡਣ ਗਿਆ। ਇੰਜਾਣਿਆਂ ਨਾਲ ਖੇਡਦਿਆਂ ਉਹ ਦੂਜੇ ਇੰਜਾਣਿਆਂ ਨਾਲ ਕਿਸੇ ਗੱਲੋਂ ਲੜ ਪਿਆ ਤੇ ਦੂਜਿਆਂ ਨੇ ਉਸ ਨੂੰ ਮਿਹਣੇ ਮਾਰੇ ਤੇ ਪੁੱਛਿਆ, "ਜੇ ਤੂੰ ਹਲਾਲ ਦਾ ਏਂ ਤਾਂ ਆਪਣੇ ਪਿਓ ਦਾ ਨਾਮ ਦੱਸ।" ਪਿਓ ਦਾ ਨਾਮ ਉਸ ਨੂੰ ਪਤਾ ਨਹੀਂ ਸੀ। ਉਹ ਰੋਂਦਾ-ਰੋਂਦਾ ਘਰ ਨੂੰ ਆ ਗਿਆ ਤੇ ਆ ਕੇ ਆਪਣੀ ਮਾਂ ਨੂੰ ਪੁੱਛਣ ਲੱਗਾ, "ਭਈ ਮੇਰੇ ਪਿਓ ਦਾ ਕੀ ਨਾਮ ਸੀ?" ਉਹਦੀ ਮਾਂ ਪਹਿਲਾਂ ਉਸ ਨੂੰ ਟਾਲਦੀ ਰਹੀ, ਪਰ ਜਦੋਂ ਉਹ ਖਹਿੜੇ ਪੈ ਗਿਆ ਤਾਂ ਉਸ ਦੀ ਮਾਂ ਨੇ ਸਾਰੀ ਕਹਾਣੀ ਸੁਣਾ ਦਿੱਤੀ। ਮੁੰਡੇ ਨੇ ਜ਼ਿੱਦ ਫੜ ਲਈ ਕਿ ਮੈਂ ਆਪਣੇ ਪਿਓ ਨੂੰ ਲੱਭ ਕੇ ਜ਼ਰੂਰ ਲਿਆਵਾਂਗਾ। ਉਸ ਦੀ ਮਾਂ ਕਹਿਣ ਲੱਗੀ ਕਿ ਪੁੱਤ, ਤੂੰ ਉਹਨੂੰ ਕਿਵੇਂ ਲੱਭੇਂਗਾ? ਤੂੰ ਤਾਂ ਉਹਦੀ ਸ਼ਕਲ ਤੇ ਥਾਂ-ਟਿਕਾਣਾ ਵੀ ਨਹੀਂ ਜਾਣਦਾ। ਮੁੰਡਾ ਕਹਿਣ ਲੱਗਾ, "ਮੈਂ ਆਪੇ ਉਸ ਨੂੰ ਲੱਭ ਲਵਾਂਗਾ। ਮੈਂ ਇਹੋ ਜਿਹੀ ਬੁਝਾਰਤ ਬਣਾਵਾਂਗਾ, ਜਿਹੜੀ ਕੇਵਲ ਸਾਰੀ ਦੁਨੀਆ ਵਿੱਚ ਮੇਰੇ ਪਿਓ ਨੂੰ ਹੀ ਪਤਾ ਹੋਵੇਗੀ, ਜਿਸ ਨੂੰ ਸੁਣ ਕੇ ਉਹ ਸਮਝ ਜਾਏਗਾ ਕਿ ਮੈਂ ਉਸ ਦਾ ਹੀ ਪੁੱਤਰ ਹਾਂ।" ਉਸ ਮੁੰਡੇ ਨੇ ਇੱਕ ਸੂਣ ਵਾਲੀ ਬੋਤੀ ਲਿਆਂਦੀ ਤੇ ਉਸ ਦੀ ਚੰਗੀ ਤਰ੍ਹਾਂ ਸੇਵਾ ਕੀਤੀ। ਜਦੋਂ ਉਸ ਦੇ ਸੂਣ ਦਾ ਸਮਾਂ ਨੇੜੇ ਆਇਆ ਤਾਂ ਉਸ ਨੇ ਉਸ ਬੋਤੀ ਦਾ ਪੇਟ ਚਾਕ ਕਰਕੇ ਉਸ ਦੇ ਪੇਟ ਵਿੱਚੋਂ ਬੱਚਾ ਕੱਢ ਲਿਆ। ਫਿਰ ਉਸ ਨੇ ਉਸੇ ਊਠਣੀ ਦੀ ਖੱਲ ਦਾ ਧੌਂਸਾ ਬਣਾਇਆ। ਜਦੋਂ ਊਠਣੀ ਦਾ ਬੱਚਾ ਵੱਡਾ ਹੋਇਆ ਤੇ ਸਵਾਰੀ ਦੇ ਲਾਇਕ ਹੋ ਗਿਆ ਤਾਂ ਮੁੰਡਾ ਸਾਰੀ ਤਿਆਰੀ ਸਫ਼ਰ ਦੀ ਕਰਕੇ ਧੌਂਸਾ ਊਠ ਉੱਪਰ ਰੱਖ ਕੇ ਪਰਦੇਸਾਂ ਨੂੰ ਤੁਰ ਪਿਆ।
ਉਹ ਜਿਹੜੇ ਪਿੰਡ ਵੀ ਜਾਂਦਾ, ਉੱਥੇ ਉਹ ਪਹਿਲਾਂ ਜ਼ੋਰ ਨਾਲ ਧੌਂਸਾ ਵਜਾਉਂਦਾ ਤੇ ਫਿਰ ਉੱਚੀ ਸਾਰੀ ਕਹਿੰਦਾ, "ਅਣਜੰਮੇ ਕਰ੍ਹੇ ਮੈਂ ਚੜ੍ਹਿਆ, ਉੱਤੇ ਕਰ੍ਹੇ ਦੀ ਮਾਈ, ਫਿਰਾਂ ਢੂੰਡਦਾ ਬਾਪ ਆਪਣੇ ਨੂੰ, ਜੋ ਮਾਂ ਮੇਰੀ ਦਾ ਭਾਈ।" ਕਰ੍ਹਾ ਕਹਿੰਦੇ ਹਨ ਊਠ ਨੂੰ ਕਰਾਹ ਕਹਿੰਦੇ ਹਨ ਊਠ ਨੂੰ ਤੇ ਅਣਜੰਮਿਆ ਉਹ ਇਸ ਲਈ ਕਹਿੰਦਾ ਸੀ ਕਿ ਉਸ ਨੇ ਉਸ ਦੀ ਮਾਂ ਦਾ ਪੇਟ ਚਾਕ ਕਰਕੇ ਉਸ ਨੂੰ ਵਿੱਚੋਂ ਕੱਢਿਆ ਸੀ। ਉਹਦੀ ਮਾਂ ਦੇ ਚੰਮ ਦਾ ਉਹਨੇ ਧੌਂਸਾ ਮੜ੍ਹਾਇਆ ਸੀ, ਜੋ ਊਠ ਦੇ ਉੱਪਰ ਰੱਖਿਆ ਸੀ। ਇਸੇ ਲਈ ਉਹ ਉੱਤੇ ਕਰ੍ਹੇ ਦਾ ਮਾਈ, ਕਰ੍ਹੇ ਦੀ ਮਾਈ ਕਹਿੰਦਾ ਸੀ ਤੇ ਅਗਲੀਆਂ ਲਾਈਨਾਂ ਤਾਂ ਸਿਰਫ਼ ਉਸ ਦੇ ਪਿਓ ਨੂੰ ਹੀ ਪਤਾ ਸੀ। ਇਸ ਲਈ ਜਦੋਂ ਵੀ ਉਹਨੇ ਇਹ ਲਾਈਨਾਂ ਸੁਣੀਆਂ ਤੇ ਉਹ ਆਪਣੇ ਆਪ ਬੁੱਝ ਲਵੇਗਾ ਕਿ ਇਹ ਤਾਂ ਮੇਰਾ ਹੀ ਮੁੰਡਾ ਹੈ। ਰੱਬ ਰਾਖਾ।